ਸ੍ਰੀ ਵਾਹਿਗੁਰੂ ਸਾਹਿਬ ਜੀਓ। ਘਰ ਜੀਅੜੇ ਕਟੇਕ ਤੂੰ ਲਾਹੇ ਵਡਾਨੇ ਆਸ, ਨਾਨਕ ਨਾਮ ਧਿਆਈਐ ਕਾਰਜ ਆਵੇ ਰਾਸ। ਦੀਨ ਦਰਦ ਦੁਖ ਭੰਜਨਾ ਕੜ ਕੜ ਨਾਥ ਅਨਾਥ, ਸਰਨ ਤੁਮਾਰੇ ਆਇਓ ਨਾਨਕ ਪ੍ਰਭ ਸਾਥ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਲਾਰ ਬਾਣੀ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਗਰ ਜਨਾ ਮੇਰੀ ਜਾਤ ਵਿਖਿਆ ਚਮਾਰੰ, ਹਿਰਦੇ ਰਾਮ ਗੋਬਿੰਦ ਗੁਣ ਸਾਰੰ। ਰਹਾਉ। ਸੁਰ ਸਰੀ ਸਲਲ ਕਿਰਤ ਬਾਰਣੀ, ਰੇ ਸੰਤ ਜਨ ਕਰਤ ਨਹੀਂ ਪਾਨੰ। ਸੂਰਾ ਪਵਿੱਤਰ ਨੈ ਅਵਰ ਜਲ ਰੇ, ਸੁਰ ਸਰੀ ਮਿਲਤ ਨਾ ਹੈ ਹੋਇ ਆਨ। ਤਰ ਤਾਰਾ ਪਵਿੱਤਰ ਕਰ ਮਾਨਿਆ ਰੇ, ਜੈਸੇ ਕਾਗਰਾ ਕਰਤ ਵਿਚਾਰੰ। ਭਗਤ ਭਗਉਤ ਲਿਖਿਆ ਤਉ ਪਰੇ, ਪੂਜਿਆ ਕਰ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਬਾਣੀ ਮਲਰਾ ਮਲਾਰ ਰਾਗ ਦੇ ਵਿੱਚ ਰਵਿਦਾਸ ਭਗਤ ਦੀ ਬਾਣੀ ਆਈ ਹੈ। ਤੇ ਰਵਿਦਾਸ ਭਗਤ ਜੀ ਨੇ ਸੰਬੋਧਨ ਕਰਦਿਆਂ ਹੋਇਆਂ ਆਖਿਆ, ਹੇ ਨਗਰ ਨਿਵਾਸੀਓ, ਕੋਈ ਮਤ ਭੁਲੇਖਾ ਖਾਇਓ, ਮੇਰੀ ਜਾਤ ਚਮਾਰ ਹੈ। ਉਹਨਾਂ ਨੇ ਬੜੇ ਉਤਸ਼ਾਹ ਦੇ ਨਾਲ ਆਪਦਾ ਜਨਮ ਅਸਥਾਨ ਅਤੇ ਜਾਤ ਦੱਸੀ ਹੈ। ਤੇ ਗੁਰੂ ਪਿਆਰਿਓ ਕਹਿੰਦੇ RAM ਨਾਮ ਜਪਣ ਦੀ ਮਹਿਮਾ ਹੈ। ਕੋਈ ਲੋਕ ਚੰਗਾ ਸਮਝਣ ਭਾਵੇਂ ਮੰਦਾ ਸਮਝਣ, RAM ਨਾਮ ਦੇ ਨਾਮ ਜਪਣ ਨਾਲ ਉੱਤਮ ਬਣਿਆ ਜਾਂਦਾ ਹੈ। ਤੇ ਪ੍ਰਮਾਤਮਾ ਸਤਿਗੁਰੂ ਬਾਣੀ ਦੁਆਰਾ ਦੱਸਦੇ ਨੇ, ਕਹਿੰਦੇ ਗੰਗਾ ਜਲ ਵਗਦਾ ਨਾ, ਆਪਾਂ ਹਰਿਦੁਆਰ ਜਾਂਦੇ ਆ, ਗੰਗਾ ਦੇ ਜਲ ਦੇ ਨਾਲ ਬ੍ਰਾਹਮਣ ਲੋਕ ਤੇ ਹੋਰ ਵੀ ਕਈ ਕਹਿੰਦੇ ਘਰਾਂ ਦੇ ਵਿੱਚ ਛਿੜਕਾ ਦੇਣ ਦੇ ਨਾਲ ਬੜਾ ਫਰਕ ਪੈਂਦਾ ਹੈ। ਪਰ ਗੁਰਬਾਣੀ ਕਹਿੰਦੀ ਹੈ, ਕਹਿੰਦੇ ਗੰਗਾ ਦੇ ਵਿੱਚ ਜੇ ਆਪਾਂ ਇੱਕ ਚਿੱਕੜ ਦੀ ਸ਼ੀਸ਼ੀ ਭਰ ਕੇ ਉਹਦੇ ਵਿੱਚ ਸਿੱਟ ਦਈਏ ਤੇ ਉਹਦੇ ਉੱਤੇ ਢੱਕਣ ਲਾ ਦਈਏ, ਭਾਵੇਂ ਉਹ ਗੰਗਾ ਦੇ ਵਿੱਚ ਸਾਲਾਂ ਬੱਧੀ ਪਿਆ ਰਵੇ ਤੇ ਗੁਰੂ ਪਿਆਰਿਓ ਅਪਵਿੱਤਰ ਹੀ ਹੁੰਦਾ, ਪਵਿੱਤਰ ਨਹੀਂ ਹੁੰਦਾ। ਜਦੋਂ ਵੀ ਉਹਨੂੰ ਕੱਢੋਗੇ ਉਹ ਗੰਦਾ ਜਲ ਜਾਂ ਉਹਦੇ ਵਿੱਚੋਂ ਮੁਸ਼ਕ ਆਉਣ ਲੱਗ ਜਾਊਗਾ ਤੇ ਗੁਰੂ ਪਿਆਰਿਓ ਪਵਿੱਤਰ ਨਹੀਂ ਹੁੰਦਾ। ਐਸੇ ਤਰ੍ਹਾਂ ਹੀ ਇਨਸਾਨ ਹੈ, ਜਾਤੀ ਭਾਵੇਂ ਕੋਈ ਵੀ ਹੋਵੇ, ਜਿੰਨਾ ਚਿਰ ਸਤਿਗੁਰੂ ਪ੍ਰਮਾਤਮਾ ਦਾ ਹਿਰਦੇ ਦੇ ਵਿੱਚ ਨਾਮ ਨਾ ਨਾ ਹੋਵੇ ਤੇ ਕਹਿੰਦੇ ਬਿਨਾਂ ਸਿਮਰਨ ਤੋਂ ਬੰਦਾ ਐਵੇਂ ਹੁੰਦਾ, ਕਿਸੇ ਵੀ ਜਾਤ ਦਾ ਹੋਵੇ ਭਾਵੇਂ। ਤੇ ਸਤਿਗੁਰੂ ਕਹਿੰਦੇ ਨੇ ਭਾਈ ਗੰਗਾ ਦਾ ਜਲ ਪਵਿੱਤਰ ਹੈ, ਪਰ ਬੇਸਮਝ ਬੰਦੇ ਗੰਗਾ ਦੇ ਜਲ ਦੇ ਨਾਲ ਵੀ ਮੈਂ ਸ਼ਰਾਬ ਕੱਢਦੇ ਵੇਖੇ ਐ। ਹਰਿਦੁਆਰ ਨੂੰ ਜਦੋਂ ਜਾਈਏ, ਗੰਗਾ ਦੇ ਕਾਂਸ਼ੀ ਦੇ ਦੁਆਰੇ ਜਾਈਏ ਤੇ ਬੜੇ ਲੋਕ ਕੱਢਦੇ ਵੇਖੇ ਆ, ਉਹ ਵੀ ਗੰਗਾ ਜਲ ਵਰਤਦੇ ਨੇ। ਤੇ ਆਪਾਂ ਆਮ ਆਪਣੇ ਘਰਾਂ ਦੇ ਵਿੱਚ ਵੀ ਕੱਢਣਾ, ਆਪਾਂ ਵੀ ਪਾਣੀ ਕੱਢਦੇ ਆ, ਇਹੀ ਉਹਨੂੰ ਬਦਲੀ ਜਾਂਦੇ ਆ, ਫੇਰ ਗਰਮ ਹੋਣ ਤੋਂ ਅਤੇ ਠੰਡਾ ਰੱਖਦੇ ਆ, ਕਿਉਂਕਿ ਮਾਲ ਚੰਗਾ ਨਿਕਲਦਾ। ਇਸ ਵਾਸਤੇ ਗੁਰੂ ਪਿਆਰਿਓ ਕਹਿੰਦੇ ਗੰਗਾ ਦੇ ਜਲ ਦੇ ਨਾਲ ਵੀ ਲੋਕ ਸ਼ਰਾਬ ਕੱਢਦੇ ਵੇਖੇ ਐ, ਪਰ ਕਹਿੰਦੇ ਉਹੋ ਹੀ ਜਲ ਜਿੱਥੇ ਭੂਤ ਪ੍ਰੇਤਾਂ ਚੰਬੜੀਆਂ ਹੋਣ ਉੱਥੇ ਵੀ ਲੋਕ ਛਿੜਕਦੇ ਵੇਖੇ ਆ, ਕਿਉਂਕਿ ਜਲ ਪਵਿੱਤਰ ਹੈ। ਇਸ ਵਾਸਤੇ ਮਹਾਰਾਜ ਕਹਿੰਦੇ ਨੇ ਸ਼ਰਾਬ ਕੱਢਦੇ ਹਨ, ਉਹਨਾਂ ਦੇ ਰਾਖਸ਼ ਪੀਂਦੇ ਨੇ, ਕਿਉਂਕਿ ਪੰਜ ਰਤਨੇ ਜਦੋਂ ਚੌਦਾਂ ਰਤਨ ਸਮੁੰਦਰ ਦੇ ਵਿੱਚੋਂ ਕੱਢੇ ਸੀ, ਸਮੁੰਦਰ ਰਿੜਕਿਆ ਨਾ, ਉਹਨਾਂ ਚੌਦਾਂ ਰਤਨਾਂ ਦੇ ਵਿੱਚੋਂ ਇਹ ਸ਼ਰਾਬ ਦਾ ਰਤਨ ਨਿਕਲਿਆ, ਪੰਜਵਾਂ ਰਤਨ ਇਹਨੂੰ ਕਹਿੰਦੇ ਆ। ਤੇ ਨਿਹੰਗ ਸਿੰਘਾਂ ਦੇ ਜਿਹੜੇ ਬੋਲਬਾਨੇ ਨੇ ਕਹਿੰਦੇ ਪੰਜ ਰਤਨ ਹੀ ਹੈ, ਪੀਂਦੇ ਉਹ ਵੀ ਹੈ। ਤੇ ਗੁਰੂ ਪਿਆਰੇ ਇਸ ਵਾਸਤੇ ਮਹਾਰਾਜ ਕਹਿੰਦੇ ਉਹ ਭਾਵੇਂ ਜੋ ਮਰਜ਼ੀ ਕਰੀ ਜਾਣ, ਕਹਿੰਦੇ ਕਰਮ ਕਰਨ ਦੇ ਨਾਲ ਬੰਦੇ ਦੇ ਕਰਮ ਬਣਦੇ ਐ, ਸਿਮਰਨ ਕਰਨ ਦੇ ਨਾਲ ਬੰਦੇ ਦੇ ਭਾਗ ਜਾਗਦੇ ਐ, ਧਰਮ ਕਰਨ ਦੇ ਨਾਲ ਪੁੰਨ ਜਾਗਦੇ ਐ, ਤੇ ਗੁਰੂ ਪਿਆਰੇ ਸਿਮਰਨ ਕਰਨ ਦੇ ਨਾਲ ਇਹ ਜਿਹੜੇ ਪਾਪ ਕੱਟੇ ਜਾਂਦੇ ਐ। ਗੁਰਬਾਣੀ ਕਹਿੰਦੇ ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੇਂ ਕੇ ਰੰਗ। ਜਿੱਦਾਂ ਸਾਬਣ ਦੇ ਨਾਲ ਕੱਪੜਾ ਸਾਫ਼ ਹੋ ਜਾਂਦਾ ਹੈ, ਸਿਮਰਨ ਦੇ ਨਾਲ ਮਨ ਸਾਫ਼ ਹੋ ਜਾਂਦਾ। ਮਨ ਮੈਲਾ ਹੁੰਦਾ ਨਾ, ਜਿੱਥੇ ਕਿਤੇ ਮੈਲ ਲੱਗੀ ਹੁੰਦੀ ਹੈ, ਤੇ ਗੁਰੂ ਪਿਆਰਿਓ ਕਹਿੰਦੇ ਉਹ ਸਿਮਰਨ ਦੇ ਨਾਲ ਸਾਫ਼ ਹੋ ਜਾਂਦਾ ਹੈ। ਇਸ ਵਾਸਤੇ ਸਤਿਗੁਰੂ ਕਹਿੰਦੇ ਨੇ ਅੱਗੇ ਆਪ ਨੇ ਉਦਾਹਰਨ ਦਿੱਤਾ, ਜਿਵੇਂ ਗੰਗਾ ਦੇ ਜਲ ਪਵਿੱਤਰ ਜਲ ਨਾਲ ਮਿਲ ਕੇ ਦੂਸਰਾ ਜਲ ਵੀ ਹੁਣ ਜਿਵੇਂ ਨਦੀਆਂ ਟੋਭਿਆਂ ਦੇ ਵਿੱਚੋਂ ਜਲ ਜਾਂਦਾ ਨਾ, ਪਹਾੜੀਆਂ ਦੇ ਨਾਲ ਨਾਲ ਗੰਗਾ ਚੱਲਦੀ ਆ ਗੁਰੂ ਪਿਆਰਿਓ, ਮਿੱਟੀ ਘੱਟੇ ਵਾਲਾ ਪਹਾੜੀਆਂ ਦੇ ਵਿੱਚੋਂ ਜਲ ਨਿਕਲਦਾ, ਉਹ ਵੀ ਜਲ ਜਾ ਕੇ ਗੰਗਾ ਦੇ ਵਿੱਚ ਮਿਲ ਜਾਂਦਾ ਹੈ ਤੇ ਸਤਿਗੁਰੂ ਕਹਿੰਦੇ ਭਾਈ ਉਹ ਵੀ ਪੂਜਣ ਯੋਗ ਹੋ ਜਾਂਦਾ। ਇਸ ਵਾਸਤੇ ਮਹਾਰਾਜ ਕਹਿੰਦੇ ਲੋਕ ਉਹਨੂੰ ਪੂਜਦੇ ਨੇ, ਉਹਨਾਂ ਨੂੰ ਨਮਸਕਾਰ ਵੀ ਹੁੰਦੀ ਹੈ। ਜਿਹੜੇ ਐਸੇ ਜਨਮ ਕਰਕੇ ਕੋਈ ਨੀਚ ਕਰਮ ਕਰੇ ਤੇ ਉਹਨੂੰ ਆਪਾਂ ਆਮ ਭਾਸ਼ਾ ਦੇ ਵਿੱਚ ਕਹਿੰਦੇ ਆ, ਭਾਵੇਂ ਕਿੱਡਾ ਵੀ ਵੱਡਾ ਤਕੜਾ ਹੋਵੇ, ਕਿੰਨਾ ਵੀ ਧਨ ਦੌਲਤਾਂ ਹੋਣ, ਕਰਮ ਉਹੋ ਜਿਹੇ ਹੋ ਜਾਣ ਤੇ ਇਨਸਾਨ ਹਰ ਇੱਕ ਕਹਿ ਦਿੰਦਾ, ਕਹਿੰਦੇ ਨੀਚ ਬੰਦਾ ਹੈ। ਤੇ ਗੁਰੂ ਪਿਆਰਿਓ ਕਹਿੰਦੇ ਮਹਾਰਾਜ ਕਹਿੰਦੇ ਚੰਗੇ ਕਰਮ ਕਰ ਲਈਏ ਤੇ ਚੰਗੇ ਕਰਮਾਂ ਦੇ ਨਾਲ ਕਹਿੰਦੇ ਬੜਾ ਇਨਸਾਨ ਹੈ ਚੰਗਾ ਹੈ, ਮਾੜੇ ਕਰਮ ਕਰ ਲਈਏ ਤੇ ਕਹਿੰਦੇ ਬਹੁਤ ਹੀ ਮਾੜਾ ਹੈ। ਇਸ ਵਾਸਤੇ ਮਾੜਾ ਹੋ ਜਾਂਦਾ ਹੈ। ਜੈਸੇ ਇੰਦਰ ਨੂੰ ਸਰਾਪ ਮਿਲਿਆ ਸੀ, ਗੌਤਮ ਰਿਖੀ ਨੇ ਸਰਾਪ ਦਿੱਤਾ ਤੇ ਗੁਰੂ ਪਿਆਰਿਓ ਕਰਮ ਕਰਕੇ ਉਹਨੂੰ ਸਰਾਪ ਮਿਲਿਆ। ਇਸ ਵਾਸਤੇ ਮਹਾਰਾਜ ਕਹਿੰਦੇ ਭਗਵਾਨ ਨੇ ਆਪ ਕਿਰਪਾ ਕੀਤੀ, ਭਗਤ ਰਵਿਦਾਸ ਜੀ ਪਾਸੋਂ ਮੰਦਰ ਸਰਾਵਾਂ ਬਹੁਤ ਸਾਰੇ ਤਿਆਰ ਕਰਵਾ ਲਈਆਂ, ਪੂਜਾ ਹੋਣ ਲੱਗ ਪਈ। ਭਗਤ ਜੀ ਸਾਰੀਆਂ ਜਾਤਾਂ ਨੂੰ ਉਪਦੇਸ਼ ਕਰਨ ਲੱਗੇ। ਕਾਂਸੀ ਦੇ ਪੰਡਤ ਬਹੁਤ ਤੰਗ ਹੋਏ। ਅੱਜ ਵੀ ਇਹ ਨੇਮ ਹੈ, ਜੇ ਕੋਈ ਬੰਦਾ ਚੰਗਾ ਕਰਮ ਕਰਦਾ ਨਾ ਤੇ ਗੁਰੂ ਪਿਆਰਿਓ ਉਸ ਬੰਦੇ ਨੂੰ ਲੋਕ ਬਹੁਤ ਤਰ੍ਹਾਂ ਦੀਆਂ ਲਾਹਨਤਾਂ ਵੀ ਪਾ ਜਾਂਦੇ ਨੇ। ਤੇ ਫਿਰ ਜ਼ਿਆਦਾ ਵੱਡਾ ਸ਼ਬਦ ਕੀ ਹੁੰਦਾ, ਕਹਿੰਦੇ ਅੱਜ ਕੱਲ੍ਹ ਇਹ ਜ਼ਿਆਦਾ ਚੌਧਰ ਕਰਨ ਲੱਗ ਗਿਆ। ਕੋਈ ਵੀ ਅੱਗੇ ਹੋ ਕੇ ਕਰਮ ਕਰਾਉਂਦਾ, ਕਿਸੇ ਵੀ ਕਰਮ ਹੋਵੇ, ਕਿੱਦਾਂ ਦਾ ਵੀ ਹੋਵੇ, ਨਾਮ ਜਪਾਉਣ ਵਾਲਾ ਹੋਵੇ, ਪਿੰਡ ਦੇ ਕੰਮ ਕਰਾਉਣ ਵਾਲਾ ਹੋਵੇ, ਤੇ ਗੁਰੂ ਪਿਆਰੇ ਫਿਰ ਆਮ ਭਾਸ਼ਾ ਵਿੱਚ ਉਹਨੂੰ ਕਹਿ ਦਿੰਦਾ ਇਹ ਅੱਜ ਕੱਲ੍ਹ ਚੌਧਰ ਕਰਨ ਲੱਗ ਗਿਆ। ਤੇ ਗੁਰੂ ਮਹਾਰਾਜ ਦੇ ਉਹ ਭਗਤ ਰਵਿਦਾਸ ਨੇ ਜਿੱਦਾਂ ਜਿੱਦਾਂ ਸਿਮਰਨ ਬੰਦਗੀ ਕਰਦਿਆਂ ਹੋਇਆਂ ਇੱਕ ਚਮਾਰ ਜਾਤੀ ਦੇ ਵਿੱਚ ਹੁੰਦਿਆਂ ਹੋਇਆਂ ਹੋਣ ਕਰਕੇ ਉੱਚ ਕੁਲ ਵਾਲਿਆਂ ਕੋਲੋਂ ਪੂਜਾ ਕਰਾਉਂਦਾ ਤੇ ਉਹਨਾਂ ਨੂੰ ਚਰਨਾਮਤ ਦਿੰਦਾ, ਜਿੱਦਾਂ ਅੱਜ ਅੰਮ੍ਰਿਤ ਛਕਾਉਂਦੇ ਨੇ, ਪੰਜ ਕਕਾਰਾਂ ਦੀ ਰਹਿਤ ਦੱਸਦੇ ਨੇ, ਤੇ ਉਹਨਾਂ ਟਾਈਮਾਂ ਦੇ ਵਿੱਚ ਚਰਨਾਮਤ ਹੁੰਦੀ ਸੀ ਗੁਰੂ ਪਿਆਰਿਓ। ਆਹੀ ਪਤਾਸੇ ਮਿੱਠਾ ਪਾ ਕੇ ਤੇ ਤੁਲਸੀ ਦੇ ਪੱਤੇ ਪਾ ਕੇ ਵਿੱਚ ਚਰਨਾਮਤ ਦਿੱਤੀ ਜਾਂਦੀ ਸੀ। ਜਿਹੜਾ ਵੀ ਰਵਿਦਾਸ ਭਗਤ ਕੋਲੇ ਜਾਂਦਾ, ਕਿਉਂਕਿ ਆਏ ਆਮ ਮੰਦਰਾਂ ਦੀ ਰੀਤ ਹੈ, ਆਪਾਂ ਜਾਂਦੇ ਹਾਂ ਹਰਿਦੁਆਰ ਜਾਈਦਾ ਹੈ, ਉੱਤਰਕਾਸ਼ੀ ਵਿੱਚ ਹੋਰ ਵੀ ਜਗਨਨਾਥਪੁਰੀ ਜਾਈਦਾ ਹੈ, ਉੱਥੇ ਵੀ ਇਹ ਤਾਂਬੇ ਦੇ ਬਰਤਨ ਦੇ ਵਿੱਚ ਪਾਣੀ ਹੁੰਦਾ ਹੈ, ਉਹਦੇ ਵਿੱਚ ਤੁਲਸੀ ਦੇ ਪੱਤੇ ਹੁੰਦੇ ਆ, ਥੋੜਾ ਬਹੁਤਾ ਦੁੱਧ ਪਾਇਆ ਜਾਂਦਾ ਤੇ ਉਹਨੂੰ ਕਹਿੰਦੇ ਚਰਨਾਮਤ।
ਗੁਰੂ ਪਿਆਰਿਓ, ਇਸ ਵਾਸਤੇ ਮਹਾਰਾਜ ਕਹਿੰਦੇ ਕਹਿੰਦੇ ਚਰਨਾਮਤ ਉੱਚ ਜਾਤੀਆਂ ਵਾਲੇ ਵੀ ਆਉਣ ਲੱਗੇ, ਉੱਚ ਕੁਲ ਵਾਲਿਆਂ ਕੋਲੋਂ ਪੂਜਾ ਕਰਾਉਂਦੇ ਤੇ ਉਹਨਾਂ ਨੂੰ ਚਰਨਾਮਤ ਦਿੰਦਾ ਤੇ ਮੋਕਸ਼ ਦਾ ਰਾਹ ਦੱਸਦਾ, ਕਿਉਂਕਿ ਜਿਹੜਾ ਬੰਦਾ ਸਿਮਰਨ ਕਰਾਉਂਦਾ, ਬੰਦਗੀ ਕਰਦਾ, ਉਹ ਅੱਗੇ ਮੋਕਸ਼ ਦਾ ਰਾਹ ਦੱਸਦਾ। ਗੁਰੂ ਬਾਣੀ ਪੜ੍ਹੀਏ, ਸਾਰੀ ਦੀ ਸਾਰੀ ਬਾਣੀ ਆਪਾਂ ਨੂੰ ਮੋਕਸ਼ ਦਾ ਰਾਹ ਦੱਸਦੀ ਹੈ, ਮੁਕਤੀ ਦਾ ਦਰ ਦੱਸਦੀ ਹੈ, ਪਰ ਉਹਨੂੰ ਕੋਈ ਸਮਝ ਲਵੇ ਉਹ ਉੱਚੀਆਂ ਪਦਵੀਆਂ ਨੂੰ ਪਾ ਲੈਂਦਾ, ਨਾ ਸਮਝੇ ਤੇ ਗੁਰੂ ਪਿਆਰੇ ਇਧਰਲੇ ਕੰਨ ਵਾਲੇ ਸੁਣ ਕੇ ਤੇ ਦੂਸਰੇ ਕੰਨ ਦੀ ਕੱਪੜੇ ਝਾੜ ਕੇ ਉੱਠ ਕੇ ਚਲੇ ਜਾਈਦਾ, ਜਦੋਂ ਉਹਦੇ ਪੱਲੇ ਕੱਖ ਨਹੀਂ ਰਹਿੰਦਾ। ਤੇ ਮਹਾਰਾਜ ਕਹਿੰਦੇ ਕਹਿੰਦੇ ਬ੍ਰਾਹਮਣਾਂ ਤੋਂ ਬਿਨਾਂ ਦੱਸਣ ਤੋਂ ਕਿਸੇ ਨੂੰ ਅਧਿਕਾਰ ਨਹੀਂ। ਉਹਨਾਂ ਟਾਈਮਾਂ ਵਿੱਚ ਨੀਚ ਜਾਤੀ ਵਾਲਾ ਜਦੋਂ ਆਚਾਰੀਆ ਧਰਮ ਚੱਲਦਾ ਸੀ ਨਾ, ਤੇ ਗੁਰੂ ਪਿਆਰੇ ਛੋਟੀ ਜਾਤ ਵਾਲਾ ਕੋਈ ਨਾਮ ਨਹੀਂ ਸੀ ਜਪ ਸਕਦਾ। ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਹੋਈ ਹੈ, ਧੰਨ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੋਈ ਹੈ, ਜਿਨ੍ਹਾਂ ਨੇ ਇੱਕ ਪੰਗਤ ਦੇ ਵਿੱਚ ਉੱਚੀ ਜਾਤੀਆਂ ਵਾਲੇ ਵੀ ਤੇ ਨੀਵੀਆਂ ਜਾਤੀਆਂ ਵਾਲੇ ਵੀ, ਰਾਜੇ ਅਕਬਰ ਵਰਗੇ ਵੀ ਆਏ ਦਰਬਾਰ ਵਿੱਚ, ਤੇ ਗੁਰੂ ਪਿਆਰੇ ਉਹਨਾਂ ਨੂੰ ਇੱਕ ਪੰਗਤ ਦੇ ਵਿੱਚ ਬਹਾ ਕੇ ਲੰਗਰ ਛਕਾਇਆ। ਇਸ ਵਾਸਤੇ ਗੁਰੂ ਪਿਆਰੇ ਕਹਿੰਦੇ ਬਾਹਮਣਾਂ ਤੋਂ ਬਿਨਾਂ ਦੱਸਣ ਦਾ ਕਿਸੇ ਨੂੰ ਅਧਿਕਾਰ ਨਹੀਂ, ਗਿਆਨ ਕੋਈ ਦੱਸ ਨਹੀਂ ਸਕਦਾ। ਤੇ ਉਸ ਦੇ ਮੰਦਰ ਵਿੱਚ ਦੇਵਤਿਆਂ ਦੀਆਂ ਮੂਰਤਾਂ ਕਿਉਂ ਰੱਖੀਆਂ ਹੋਈਆਂ ਨੇ? ਕਿਉਂ ਆਪ ਨੀਚ ਜਾਤੀ ਦਾ, ਮੂਰਤੀਆਂ ਉੱਚੀ ਜਾਤੀਆਂ ਦੀਆਂ ਨੇ। ਤੇ ਗੁਰੂ ਪਿਆਰੇ ਕਹਿੰਦੇ ਮੂਰਤੀਆਂ ਵੀ ਨਹੀਂ ਰੱਖ ਸਕਦਾ। ਐਸੇ ਤਰ੍ਹਾਂ ਰੌਲਾ ਪਵਾ ਕੇ ਉਹਨਾਂ ਨੇ ਕਾਂਸੀ ਦੇ ਲੋਕਾਂ ਨੂੰ ਇਕੱਠਿਆਂ ਕਰ ਲਿਆ ਤੇ ਇਕੱਠੇ ਹੋ ਕੇ ਕਾਂਸੀ ਦੇ ਨਵਾਬ ਕੋਲ ਚਲੇ ਗਏ। ਉਹਨਾਂ ਨੂੰ ਮਨ ਸਿਮਰਤੀ, ਜਦੋਂ ਮਨੂ ਸਿਮਰਤੀ ਦੀਆਂ ਸਤਾਈ ਸਿਮਰਤੀਆਂ ਹੋਈਆਂ, ਮਨੂ ਸਿਮਰਤੀਆਂ, ਉਹਨਾਂ ਦੇ ਵਿੱਚ ਕਈ ਪ੍ਰਕਾਰ ਦੀਆਂ ਪਾਬੰਦੀਆਂ ਨੇ ਛੋਟੀਆਂ ਜਾਤੀਆਂ ਉੱਤੇ ਲਾ ਰੱਖੀਆਂ। ਤੇ ਗੁਰੂ ਪਿਆਰਿਓ ਇਹੋ ਜਿਹਾ ਉਹਨਾਂ ਨੇ ਜਦੋਂ ਉਹ ਪੰਡਤਾਂ ਨੂੰ ਦੱਸਿਆ, ਉਹਨਾਂ ਨੇ ਦੱਸਿਆ, ਕਹਿੰਦੇ ਜਿਹੜੀ ਮਨੂ ਸਿਮਰਤੀ ਸੀ ਨਾ, ਆਸਰਾ ਲਿਆ ਤੇ ਨਵਾਬ ਨੂੰ ਆਖਿਆ ਸ਼ੂਦਰ ਦੇਵਤਿਆਂ ਦੀ ਪੂਜਾ ਨਹੀਂ ਕਰ ਸਕਦਾ, ਦੇਵ ਦਰਸ਼ਨ ਨਹੀਂ ਕਰ ਸਕਦਾ, ਹਨੇਰ ਹੈ, ਧਰਮ ਹੈ, ਭ੍ਰਿਸ਼ਟ ਹੁੰਦਾ ਹੈ। ਤੇ ਪੰਡਤਾਂ ਦਾ ਇਹ ਰੌਲਾ ਸੁਣ ਕੇ ਨਵਾਬ ਹੈਰਾਨ ਹੋਇਆ। ਉਹ ਨੇਕ ਪੁਰਸ਼ ਸੀ, ਪਰ ਕਿਸੇ ਨੂੰ ਜਦੋਂ ਕਹਿੰਦੇ ਭਾਵੇਂ ਕਿੰਨਾ ਵੀ ਨੇਕ ਹੋਵੇ, ਕਿੰਨਾ ਵੀ ਸੰਜਮ ਵਾਲਾ ਹੋਵੇ, ਜਦੋਂ ਕੋਈ ਚੁਗਲੀ ਕਰਕੇ ਕਿਸੇ ਦਾ ਕੋਈ ਦਿਮਾਗ ਖਰਾਬ ਕਰਦਾ ਨਾ, ਤੇ ਫਿਰ ਉਹਦੇ ਤੇ ਥੋੜਾ ਬਹੁਤਾ ਅਸਰ ਪੈ ਹੀ ਜਾਂਦਾ ਹੈ। ਗੁਰੂ ਪਿਆਰਿਓ ਕਹਿੰਦੇ ਜਦੋਂ ਨਵਾਬ ਨੇ ਰਵਿਦਾਸ ਭਗਤ ਨੂੰ ਸੱਦ ਕੇ ਤੇ ਫੈਸਲਾ ਕਰਨ ਦਾ ਦੱਸ ਦਿੱਤਾ, ਕਹਿ ਦਿੱਤਾ, ਕਹਿੰਦੇ ਭਾਈ ਇਹ ਬ੍ਰਾਹਮਣਾਂ ਦਾ ਫੈਸਲਾ ਹੈ, ਇਹਨਾਂ ਨੇ ਤੇਰੇ ਤੇ ਦੋਸ਼ ਲਾਇਆ ਕਿ ਤੂੰ ਨਾਮ ਨਹੀਂ ਜਪ ਸਕਦਾ, ਮੂਰਤੀਆਂ ਮੰਦਰ ਵਿੱਚ ਨਹੀਂ ਰੱਖ ਸਕਦਾ, ਕਿਸੇ ਨੂੰ ਚਰਨਾਮਤ ਨਹੀਂ ਪਿਆ ਸਕਦਾ, ਤੇ ਗੁਰੂ ਪਿਆਰਿਓ ਇਸ ਵਾਸਤੇ ਭਾਈ ਤੇਰੇ ਤੇ ਦੋਸ਼ ਹੈ।
ਉਸ ਵੇਲੇ ਬੰਦਾ ਸੱਦ ਕੇ ਰਵਿਦਾਸ ਨੂੰ ਸੱਦਿਆ, ਸੱਦ ਕੇ ਸਾਰੀ ਕਹਾਣੀ ਦੱਸ ਦਿੱਤੀ। ਤੇ ਗੁਰੂ ਪਿਆਰਿਓ, ਪਰਮੇਸ਼ਰ ਦੇ ਭਗਤ ਸਨ, ਉਹ ਕਿਸੇ ਤੋਂ ਡਰਦੇ ਨਹੀਂ। ਨਵਾਬ ਦਾ ਬੜਾ ਸਿਆਣਾ ਸੀ, ਇਨਸਾਫ ਕਰਨ ਵਾਲਾ ਬੰਦਾ ਸੀ, ਪਰ ਉਹਨੇ ਮੁਸਲਮਾਨਾਂ ਆਪਦਾ ਵੀ ਜਿਹੜਾ ਮਤ ਰੱਖ ਲਿਆ। ਮੁਸਲਮਾਨਾਂ ਦੇ ਵਿੱਚ ਨਾ ਤੇ ਗੁਰੂ ਪਿਆਰਿਓ ਮੂਰਤੀ ਪੂਜਾ ਹੁੰਦੀ ਆ, ਨਾ ਬੁੱਤ ਪੂਜਾ ਹੁੰਦੀ ਆ, ਨਾ ਮੜ੍ਹੀ ਪੂਜਾ ਹੁੰਦੀ ਹੈ। ਕੋਈ ਵੀ ਮੁਸਲਮਾਨ ਕਦੇ ਤੁਸੀਂ ਦੇਖ ਲਿਓ, ਉਹ ਕਬਰਾਂ ਨੂੰ ਨਹੀਂ ਮੰਨਦਾ। ਕਬਰਾਂ ਬਣਾ ਜ਼ਰੂਰ ਦਿੰਦੇ ਨੇ, ਦਫਨਾ ਜ਼ਰੂਰ ਆਉਂਦੇ ਨੇ, ਪਰ ਮੰਨਦਾ ਨਹੀਂ। ਮੰਨਣਾ ਉਹਨੇ ਇੱਕੋ ਰਸੂਲ ਮੁਹੰਮਦ ਨੂੰ ਹੈ। ਤੇ ਗੁਰੂ ਪਿਆਰਿਓ, ਇਸ ਵਾਸਤੇ ਉਹ ਮੁਸਲਮਾਨਾਂ ਦੀ ਰੱਖਣ ਵਾਸਤੇ ਸਾਰਾ ਨਵਾਬ ਨੇ ਸੋਚ ਲਿਆ ਤੇ ਆਪਾਂ ਚਲੋ ਫੈਸਲਾ ਕਰਦੇ, ਦੋਵਾਂ ਘਰਾਂ ਦੀ ਗੱਲ ਸੁਣ ਲੈਂਦੇ। ਤੇ ਗੁਰੂ ਪਿਆਰਿਓ, ਇਹ ਪੰਡਤ ਆਏ ਹਨ, ਇਹਨਾਂ ਦਾ ਇਹ ਦਾਅਵਾ ਕਿ ਤੁਸੀਂ ਸ਼ੂਦਰ ਹੋ, ਤੁਸਾਂ ਨੂੰ ਦੇਵ ਮੂਰਤੀ ਪੂਜਣ ਦਾ ਕੋਈ ਹੱਕ ਨਹੀਂ, ਮੰਦਰ ਦੇਵਤਿਆਂ ਦੀਆਂ ਮੂਰਤੀਆਂ ਰੱਖ ਲਈਆਂ ਹਨ, ਇਹਨਾਂ ਨੂੰ ਤੁਸੀਂ ਰੱਖ ਨਹੀਂ ਸਕਦੇ। ਤੇ ਗੁਰੂ ਪਿਆਰਿਓ, ਐਸੇ ਤਰ੍ਹਾਂ ਹੀ ਸੌ ਇੱਕ ਵਿਉਂਤ ਤੇ ਗੰਗਾ ਦੇ ਪਾਰਲੇ ਪਾਸੇ ਦੇਵਤਿਆਂ ਦੇ ਬੁੱਤ ਰੱਖ ਦਿੱਤੇ। ਪੰਡਤਾਂ ਨੇ ਕਹਿ ਦਿੱਤਾ, ਕਹਿੰਦੇ ਜੇ ਤਾਂ ਸਾਡੀਆਂ ਮੂਰਤੀਆਂ ਹੋਈਆਂ ਤੇ ਸਾਡੇ ਕੋਲੇ ਆ ਜਾਣਗੀਆਂ, ਜੇ ਰਵਿਦਾਸ ਦੀਆਂ ਮੂਰਤੀਆਂ ਹੋਈਆਂ ਉਹ ਫਿਰ ਰਵਿਦਾਸ ਦੇ ਕੋਲੇ ਚਲੇ ਜਾਣਗੀਆਂ। ਗੁਰੂ ਪਿਆਰਿਓ, ਇਹੋ ਜਿਹਾ ਫੈਸਲਾ ਹੋਇਆ। ਕਹਿੰਦੇ ਗੰਗਾ ਦੇ ਕਿਨਾਰੇ ਪਾਰਲੇ ਪਾਸੇ ਕਈ ਕਈ ਥਾਂ ਤੇ ਗੰਗਾ ਜਿਹੜੀ ਆ ਨਾ ਦੋ ਦੋ ਤਿੰਨ ਤਿੰਨ ਕਿੱਲਿਆਂ ਦੀ ਹੈ, ਤੇ ਆਪ ਸੱਜੇ ਪਾਸੇ ਜਾ ਕੇ ਬੈਠ ਗਏ। ਕਹਿੰਦੇ ਖੱਬੇ ਪਾਸੇ ਮੂਰਤੀਆਂ ਰੱਖ ਦਿੱਤੀਆਂ ਤੇ ਗੁਰੂ ਪਿਆਰਿਓ ਪੰਡਤਾਂ ਨੂੰ ਪਹਿਲ ਦੇ ਦਿੱਤੀ। ਪੰਡਤਾਂ ਨੂੰ ਹੰਕਾਰ ਸੀ ਮਨ ਦੇ ਵਿੱਚ ਵੀ ਅਸੀਂ ਮੰਤਰ ਪੜ੍ਹਦੇ ਹਾਂ, ਅਸੀਂ ਪੱਤਰੀਆਂ ਦੇਖਦੇ ਹਾਂ, ਸਾਡੇ ਕੋਲੇ ਵਿਦਿਆ ਪ੍ਰਧਾਨ ਹੈ। ਸੰਸਕ੍ਰਿਤੀ ਦੇ ਵਿੱਚ ਕਈ ਬਹੁਤ ਸਾਰੇ ਮੰਤਰ ਨੇ ਜਿਹੜੇ ਪੜ੍ਹਨ ਦੇ ਨਾਲ ਕਈ ਕੰਮ ਕਹਿੰਦੇ ਸਿੱਧ ਹੋ ਜਾਂਦੇ ਆ। ਤੇ ਗੁਰੂ ਪਿਆਰਿਓ, ਉਹਨਾਂ ਨੇ ਉਹ ਬੜਾ ਜ਼ੋਰ ਲਾਇਆ, ਪਹਿਲ ਜਿਹੜੀ ਸੀ ਪੰਡਤਾਂ ਨੂੰ ਦੇਤੀ। ਜ਼ੋਰ ਲਾਉਣ ਤੇ ਕਾਰਨ ਕਹਿੰਦੇ ਦੋ ਘੰਟੇ ਖਰਾਬ ਹੋਏ, ਮੰਤਰ ਪੜ੍ਹਦੇ ਰਹੇ ਤੇ ਪੜ੍ਹਦਿਆਂ ਪੜ੍ਹਾਉਂਦਿਆਂ ਜਦੋਂ ਦੋ ਘੰਟੇ ਬੀਤ ਗਏ, ਰਾਜੇ ਨੇ ਇਸ਼ਾਰਾ ਕੀਤਾ, ਕਹਿੰਦੇ ਵੀ ਕੀ ਗੱਲ ਆ, ਤੁਹਾਡੀਆਂ ਮੂਰਤੀਆਂ ਨਹੀਂ ਆਈਆਂ ਤੁਹਾਡੇ ਕੋਲ? ਤੇ ਫਿਰ ਉਹਨਾਂ ਨੂੰ ਕੀ ਕਹਿਣਾ ਕੀਤਾ, ਕਹਿੰਦੇ ਭਾਈ ਆਵਾਜ਼ਾਂ ਮਾਰਨ ਦੇ ਨਾਲ ਦੋ ਘੰਟੇ ਮਾਰ ਕੇ ਥੱਕ ਗਏ, ਪਰ ਪੱਥਰ ਦੀਆਂ ਜਿਹੜੀਆਂ ਮੂਰਤੀਆਂ ਕਿਵੇਂ ਤੁਰ ਕੇ ਉਹਨਾਂ ਦੇ ਕੋਲ ਆਉਣ, ਉਹਨਾਂ ਨੂੰ ਬੋਲ ਕਿਵੇਂ ਸੁਣਾਈ ਦੇਵੇ? ਜਦੋਂ ਆਵਾਜ਼ਾਂ ਨਾ ਸੁਣੀਆਂ, ਉਹਨਾਂ ਪੰਡਤਾਂ ਨੇ ਫਿਰ ਇੱਕ ਚਾਲ ਚੱਲੀ।
ਰਾਜੇ ਨੂੰ ਕਹਿਣ ਲੱਗੇ, ਕਹਿੰਦੇ ਮਹਾਰਾਜ ਕਈਆਂ ਨੇ ਵੇਦ ਮੰਤਰ, ਕਈਆਂ ਨੇ ਜਾਦੂ ਟੂਣੇ, ਜੰਤਰ ਮੰਤਰ ਪੜ੍ਹਨੇ ਕਰਨੇ, ਪਰ ਉਹ ਸ਼ੁਰੂ ਕੀਤੇ, ਪਰ ਨਾ ਕਿਸੇ ਨੇ ਗੱਲ ਸੁਣੀ। ਨਵਾਬ ਅਤੇ ਲੋਕ ਉਸ ਨਿਰਾਲੀ ਲੜਾਈ ਨੂੰ ਬੜੀ ਮੌਜ ਦੇ ਨਾਲ ਦੇਖ ਰਹੇ ਸਨ। ਤੇ ਗੁਰੂ ਪਿਆਰਿਓ ਕਹਿੰਦੇ ਜਦੋਂ ਨਾ ਕਿਸੇ ਨੇ ਸੁਣਾਈ ਕੀਤੀ ਤੇ ਪੰਡਤਾਂ ਨੇ ਕਹਿ ਦਿੱਤਾ, ਕਹਿੰਦੇ ਮਹਾਰਾਜ ਪੱਥਰ ਦੀਆਂ ਮੂਰਤੀਆਂ ਇਹ ਅਮਨ ਚੈਤ ਰਹਿੰਦੀਆਂ ਨੇ, ਇਹ ਨਾ ਕਿਸੇ ਨੂੰ ਸ਼ਕਤੀ ਵਿਖਾਉਂਦੀਆਂ ਨੇ, ਨਾ ਕਿਸੇ ਦੀਆਂ ਸੁਣ ਆਵਾਜ਼ ਸੁਣਦੀਆਂ ਨੇ, ਇਹ ਤਾਂ ਸਿਰਫ ਮੌਨ ਰਹਿ ਕੇ ਇਹ ਆਸਾਂ ਪੂਰੀਆਂ ਕਰਦੀਆਂ ਨੇ। ਜਦੋਂ ਵੀ ਕੋਈ ਇਹ ਮੌਨ ਆ ਇਹਨਾਂ ਦੇ ਕੋਲੇ ਜਾਂਦਾ ਹੈ, ਅਰਦਾਸ ਬੇਨਤੀ ਕਰਦਾ, ਇਹ ਚੁੱਪ ਰਹਿੰਦੀਆਂ ਨੇ, ਬੋਲਦੀਆਂ ਨਹੀਂ, ਇਸ ਵਾਸਤੇ ਚੱਲ ਕੇ ਨਹੀਂ ਆਈਆਂ। ਹੁਣ ਰਾਜੇ ਨੇ ਫੈਸਲਾ ਕਰਤਾ, ਕਹਿੰਦੇ ਬਈ ਤੁਸੀਂ ਹਾਰ ਗਏ ਹੋ। ਜਦੋਂ ਇਹੋ ਜਿਹੀ ਗੱਲ ਹੋਈ ਫਿਰ ਰਵਿਦਾਸ ਭਗਤ ਨੂੰ ਕਹਿ ਦਿੱਤਾ, ਕਹਿੰਦੇ ਲੈ ਵੀ ਇਹਨਾਂ ਨੇ ਜ਼ੋਰ ਲਾ ਲਿਆ, ਹੁਣ ਤੂੰ ਦੱਸ। ਤੇ ਰਵਿਦਾਸ ਭਗਤ ਨੇ ਚੌਂਕੜਾ ਮਾਰ ਲਿਆ, ਅੱਖਾਂ ਮੀਟ ਲਈਆਂ ਤੇ ਸ਼ਬਦ ਉਚਾਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਕੂਪ ਭਰਿਓ ਜੈਸੇ ਦਾਦਰਾ, ਕਿਸ ਦੇਸ ਵਿਦੇਸ ਨਾ ਬੂਝ, ਐਸੇ ਮੇਰਾ ਮਨ ਵਿਖਿਆ ਬੇਮੋਇਆ, ਕੁਛ ਆਰਾ ਪਾਰ ਨਾ ਸੂਝ। ਜਦੋਂ ਇਹੋ ਜਿਹੇ ਸ਼ਬਦ ਉਚਾਰਨ ਕੀਤੇ, ਬੇਨਤੀਆਂ ਕਰਨ ਲੱਗ ਗਿਆ, ਅਰਦਾਸਾਂ ਕੀਤੀਆਂ ਤੇ ਗੁਰੂ ਪਿਆਰਿਓ ਸਮਾਧੀ ਲਾ ਕੇ ਬੈਠ ਗਿਆ। ਕਹਿੰਦੇ ਪੰਦਰਾਂ ਵੀਹਾਂ ਮਿੰਟਾਂ ਬਾਅਦ ਜਿਹੜੇ ਆਸੇ-ਪਾਸੇ ਲੋਕ ਇਕੱਠੇ ਹੋਏ ਸੀ ਨਾ, ਤਮਾਸ਼ਗਿਰੀ ਜਿਹੜਾ ਤਮਾਸ਼ਾ ਵੇਖਦੇ ਸੀ ਵੀ ਕੌਣ ਜਿੱਤਦਾ ਕੌਣ ਹਾਰਦਾ, ਤੇ ਗੁਰੂ ਪਿਆਰੇ ਉਹਨਾਂ ਨੇ ਰੌਲਾ ਪਾ ਦਿੱਤਾ। ਕਿਉਂ? ਜਿਵੇਂ ਜਿਵੇਂ ਭਗਤ ਰਵਿਦਾਸ ਬੇਨਤੀਆਂ ਕਰੀ ਜਾਂਦਾ, ਅਰਦਾਸਾਂ ਕਰੀ ਜਾਂਦਾ ਹੈ, ਤੇ ਉਸੇ ਤਰ੍ਹਾਂ ਕਹਿੰਦੇ ਮੂਰਤੀਆਂ ਜਿਹੜੀਆਂ ਸੀ ਉਹ ਹਿੱਲਣੀਆਂ ਸ਼ੁਰੂ ਹੋ ਗਈਆਂ। ਚੌਂਕੀ ਜਿਹੜੀ ਸੀ, ਮੇਜ਼ ਜਿਹੜਾ ਸੀ ਉਹ ਚੰਦਨ ਦਾ ਸੀ ਗੁਰੂ ਪਿਆਰਿਓ, ਉਹਦੇ ਉੱਤੇ ਭਗਵਾਨ ਰਾਮ ਦੀਆਂ ਜਿਹੜੀਆਂ ਮੂਰਤੀਆਂ ਰੱਖੀਆਂ ਹੋਈਆਂ ਸੀ ਗੁਰੂ ਪਿਆਰਿਓ, ਤੇ ਕਹਿੰਦੇ ਉਹ ਹਿੱਲਣੀਆਂ ਸ਼ੁਰੂ ਹੋ ਗਈਆਂ। ਹੁਣ ਕਈਆਂ ਨੇ ਇੱਥੇ ਨਿਰਣਾ ਕੀਤਾ, ਕਹਿੰਦੇ ਜਲ ਦੇ ਪਾਣੀ ਦੇ ਨਾਲ ਹਿਲਦੀਆਂ ਹੋਣਗੀਆਂ, ਵੇਖੀਏ ਤਾਂ ਸਹੀ। ਕਹਿੰਦੇ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਭਗਤ ਆਪਦੀ ਭਗਤੀ ਕਰਦਾ ਗਿਆ, ਉਸੇ ਤਰ੍ਹਾਂ ਹੀ ਗੁਰੂ ਪਿਆਰਿਓ ਹੌਲੀ ਹੌਲੀ ਉਹਦੇ ਕੋਲੇ ਮੂਰਤੀਆਂ ਹਿੱਲ ਹਿੱਲ ਕੇ ਆਉਣੀਆਂ ਸ਼ੁਰੂ ਹੋ ਗਈਆਂ। ਹੁਣ ਇੱਥੇ ਕਈ ਵਾਰ ਜਲ, ਗੰਗਾ ਦਾ ਜਿਹੜਾ ਜਲ ਹੋਵੇ ਨਾ, ਇਹ ਛੱਲਾਂ ਦਿੰਦਾ ਹੈ। ਤੇ ਗੁਰੂ ਪਿਆਰਿਓ ਜਦੋਂ ਕਹਿੰਦੇ ਪਾਣੀ ਲਹਿੰਦੇ ਨੂੰ ਜਾਵਾ ਜਾਂਦਾ ਹੋਵੇ ਤੇ ਉੱਤਰ ਵੱਲ ਨੂੰ ਉਹ ਮੂਰਤੀਆਂ ਆਉਂਦੀਆਂ ਵੇਖ ਲਈਏ ਤੇ ਫਿਰ ਉੱਥੇ ਅਚਰਜ ਪੈਦਾ ਹੁੰਦਾ ਵੀ ਵਾਕਈ ਸ਼ਕਤੀ ਹੈਗੀ ਹੈ। ਤੇ ਗੁਰੂ ਪਿਆਰਿਓ ਕਹਿੰਦੇ ਐਸੇ ਤਰ੍ਹਾਂ ਹੀ ਰਵਿਦਾਸ ਭਗਤ ਨੇ ਜਦੋਂ ਪੰਡਤਾਂ ਨੇ ਵੇਖਿਆ, ਮੌਨ ਹੋ ਗਏ, ਮੂੰਹ ਦੇ ਵਿੱਚ ਉਂਗਲਾਂ ਪਾ ਲਈਆਂ, ਸੋਚਣ ਲੱਗ ਗਏ।
ਹੁਣ ਤਾਂ ਕਹਿੰਦੇ ਬੇਇੱਜ਼ਤੀ ਹੋਵੇਗੀ, ਜਿਹੜੀਆਂ ਮੂਰਤੀਆਂ ਅੱਧ ਵਿਚਾਲੇ ਆ ਗਈਆਂ। ਕਹਿੰਦੇ ਜਦੋਂ ਅੱਧ ਵਿਚਾਲੇ ਮੂਰਤੀਆਂ ਆ ਗਈਆਂ ਗੁਰੂ ਪਿਆਰੇ, ਤੇ ਪੰਡਤ ਉੱਠ ਕੇ ਉੱਥੋਂ ਭੱਜਣਾ ਸ਼ੁਰੂ ਹੋ ਗਏ, ਖਿਸਕਣੇ ਸ਼ੁਰੂ ਹੋ ਗਏ। ਤੇ ਗੁਰੂ ਪਿਆਰਿਓ ਕਹਿੰਦੇ ਫਿਰ ਹੌਲੀ ਹੌਲੀ ਜਦੋਂ ਮੂਰਤੀਆਂ ਭਗਤ ਰਵਿਦਾਸ ਦੇ ਬਿਲਕੁਲ ਨੇੜੇ ਆ ਗਈਆਂ, ਰਵਿਦਾਸ ਭਗਤ ਨੇ ਅੱਖਾਂ ਖੋਲ੍ਹੀਆਂ ਤੇ ਗੁਰੂ ਪਿਆਰਿਓ ਅੱਖਾਂ ਖੋਲ੍ਹ ਕੇ ਉਸ ਪਰਮਾਤਮਾ ਦਾ ਧੰਨਵਾਦ ਕੀਤਾ। ਤੇ ਉਹਨਾਂ ਪੰਡਤਾਂ ਨੂੰ ਫਿਰ ਕਹਿੰਦੇ ਹਾਰਿਆਂ ਹੋਇਆਂ ਨੂੰ ਮੂੰਹ ਦੀ ਖਾਣੀ ਪਈ। ਉਸ ਦਿਨ ਤੋਂ ਕਹਿੰਦੇ ਰਵਿਦਾਸ ਭਗਤ ਦਾ ਜਸ ਹੋਰ ਵੀ ਕਾਂਸ਼ੀ ਦੇ ਵਿੱਚ ਫੈਲ ਗਿਆ। ਇਹ ਗੁਰੂ ਦੀ ਕਿਰਪਾ ਹੁੰਦੀ ਹੈ, ਜਦੋਂ ਭਗਤੀ ਕਰਨ ਵਾਲਾ, ਸਿਮਰਨ ਕਰਨ ਵਾਲਾ, ਬੰਦਗੀ ਕਰਨ ਵਾਲਾ ਇਨਸਾਨ ਜਦੋਂ ਗੁਰੂ ਤੇ ਭਰੋਸਾ ਰੱਖ ਲਵੇ ਤੇ ਗੁਰੂ ਪਿਆਰਿਓ ਫਿਰ ਮਹਾਰਾਜ ਆਪ ਉਸ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ ਹੈ। ਤੇ ਗੁਰਬਾਣੀ ਵੀ ਕਹਿੰਦੀ ਆ, ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੇ। ਕਹਿੰਦੇ ਭਗਵਾਨ ਆਪ ਉੱਥੇ ਆ ਜਾਂਦਾ। ਇਸ ਵਾਸਤੇ ਗੁਰੂ ਪਿਆਰਿਓ ਭਗਤ ਪ੍ਰਹਲਾਦ ਦੀ ਲਾਜ ਰੱਖੀ ਅਤੇ ਬ੍ਰਾਹਮਣਾਂ ਨੂੰ ਮੂੰਹ ਦੀਆਂ ਖਾਣੀਆਂ ਪਈਆਂ। ਤੇ ਗੁਰੂ ਪਿਆਰਿਓ ਜਿਹੜਾ ਭਗਤੀ ਕਰਨ ਵਾਲਾ ਉਹਨਾਂ ਤੇ ਪ੍ਰਮਾਤਮਾ ਆਪ ਆਪਦਾ ਮਿਹਰ ਭਰਿਆ ਹੱਥ ਰੱਖਦਾ ਹੈ। ਇਸ ਵਾਸਤੇ ਆਪਾਂ ਨੂੰ ਵੀ ਪ੍ਰਮਾਤਮਾ ਤੇ ਭਰੋਸਾ ਰੱਖ ਕੇ ਉਹਦਾ ਸਿਮਰਨ, ਬੰਦਗੀ, ਭਜਨ ਕਰਨਾ ਚਾਹੀਦਾ ਹੈ। ਦੁੱਖਾਂ ਸੁੱਖਾਂ ਦੇ ਵਿੱਚ ਉਹ ਹਾਜ਼ਰ ਹੋਣ ਵਾਲਾ ਇੱਕੋ ਹੀ ਪ੍ਰਮਾਤਮਾ ਹੈ। ਤੇ ਗੁਰੂ ਪਿਆਰਿਓ ਉਸ ਦੀ ਸੇਵਾ ਕਰਿਆ ਕਰੋ, ਬੰਦਗੀ ਕਰਿਆ ਕਰੋ, ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਕਰਿਆ ਕਰੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹਿਆ ਕਰੋ ਅਤੇ ਸਿਮਰਨ ਕਰਕੇ ਆਪਣਾ ਜੀਵਨ ਦਾ ਲਾਹਾ ਖੱਟੋ। ਬੋਲਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਹੋ ਜਾਇਆ ਕਰਦੀਆਂ ਨੇ। ਗੁਰੂ ਅਤੇ ਸੰਗਤ ਬਖਸ਼ਣ ਯੋਗ ਨੇ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।